ਦੁਰਕਾਰ ਲੈਣ ਆਪੋ ਆਪਣੇ ਨਾਇਕਾਂ ਨੂੰ ਇਹ ਜਿਹੜੇ ਲੋਕ ਨੇ। ਖੈਰ ਉਹ ਪਹਿਲਾਂ ਉਹਨੇ ਗੁਰੂ ਦਰਬਾਰ 'ਚ ਜਾਣਾ ਤੋਂ ਪਹਿਲਾਂ, ਮਜਲਿਸ ਕੋਈ ਵੀ ਫੈਸਲਾ ਕਰਨ ਤੋਂ ਪਹਿਲਾਂ, ਪਰਜਾ ਵਿੱਚ ਜਾਣ ਤੋਂ ਪਹਿਲਾਂ ਦਰਬਾਰ ਵਿੱਚ ਜਾ ਕੇ ਕਲਗੀ ਨੂੰ ਮੱਥੇ ਨਾਲ ਲਾਉਂਦਾ ਸੀ, ਦੋਨਾਂ ਅੱਖਾਂ ਨੂੰ।
ਸੀ। ਤੇ ਫਿਰ ਅਰਦਾਸ ਬੇਨਤੀ ਕਰਕੇ ਮਜਲਿਸ ਦੇ ਵਿੱਚ ਜਾ ਕੇ ਕੋਈ ਨਿਆਂ ਦੀ ਬਾਤ ਕਰਿਆ ਕਰਦਾ ਸੀ। ਹੁਣ ਇੱਥੇ ਤਰਕ ਉੱਠ ਪੈਂਦਾ ਹੈ। ਪਿੱਛੇ ਜਿਹੇ ਇੱਕ ਪ੍ਰਚਾਰਕ ਨੇ ਬੜਾ ਕੂੜ ਬੋਲਿਆ, ਉਹ ਕਿਧਰੇ ਗੁਰੂ ਅਮਰਦਾਸ ਪਾਤਸ਼ਾਹ ਦਾ ਕੋਈ ਜੋੜਾ ਸੀ ਤੇ ਕਿਸੇ ਨੇ ਸੰਗਤ ਚੋਂ ਮਸਤਕ ਨਾਲ ਲਾ ਲਿਆ। ਉਹ ਕਹਿੰਦੇ ਜੀ ਗੁਰੂ ਤੇ ਸ਼ਬਦ ਨਾਲ ਜੋੜ ਕੇ ਗਿਆ ਸੀ, ਇਹ ਜੁੱਤੀਆਂ ਨਾਲ ਹੀ ਜੁੜੇ ਫਿਰਦੇ ਨੇ।
ਮੂਰਖਾਂ ਨੂੰ ਸਮਝ ਨਹੀਂ ਹੈ ਵੀ ਗੁਰੂ ਪਰਮੇਸ਼ਵਰ ਦਾ ਸਰੂਪ ਹੈ।
ਇੰਨੀ
ਗੁਰੂ ਦਾ ਚੋਲਾ, ਗੁਰੂ ਦਾ ਰੁਮਾਲ, ਗੁਰੂ ਦਾ ਹਜ਼ੂਰੀਆ, ਗੁਰੂ ਦਾ ਦਮਾਲਾ, ਗੁਰੂ ਦੀ ਕਲਗੀ, ਗੁਰੂ ਦਾ ਜੋੜਾ ਤੇ ਗੁਰੂ ਦੇ ਚਰਨਾਂ ਦੀ ਧੂੜ, ਰੰਚਕ ਮਾਤਰ ਵੀ ਸਪਰਸ਼ ਮਿਲ ਜਾਵੇ, ਚੁਰਾਸੀ ਲੱਖ ਜੂਨਾਂ ਦਾ ਗੇੜ ਕੱਟਿਆ ਜਾਂਦਾ ਹੈ। ਔਰ ਇਹ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਤੋ ਇਹਨਾਂ ਮੂਰਖਾਂ ਦੀਆਂ ਬਾਤਾਂ ਵੱਲ ਧਿਆਨ ਨਾ ਦਿਆ ਕਰੋ। ਆਪ ਟੁੱਟੇ ਹੋਏ ਲੋਕ ਨੇ, ਲਿਬਾਸ ਸਿੱਖੀ ਦਾ ਪਾਇਆ ਹੈ, ਗੁਰੂ ਘਰ ਦੀਆਂ ਸਟੇਜਾਂ ਵਰਤ ਕੇ ਸੰਗਤ ਦੀ ਸ਼ਰਧਾ ਤੋੜਨ ਆ ਜਾਂਦੇ ਨੇ। ਹਰ ਧੂੜ ਦੇਵਹੁ ਮੈਂ ਪੂਰੇ ਗੁਰ ਕੀ, ਹਮ ਪਾਪੀ ਮੁਕਤ ਕਰਾਇਆ ਰਾਮ। ਜਿਨ੍ਹਾਂ ਨੂੰ ਧੂੜੀ ਮਿਲ ਗਈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਚਰਨਾਂ ਦੀ, ਗੁਰੂ ਨਾਨਕ ਗੁਰੂ ਅਮਰਦਾਸ ਦੇ ਚਰਨਾਂ ਦੀ, ਹੀ will be emancipated. ਰੋਗਾਂ ਤੋਂ, ਸੋਗਾਂ ਤੋਂ, ਚੁਰਾਸੀ ਲੱਖ ਜੂਨਾਂ ਤੋਂ ਮੁਕਤ ਹੋ ਜਾਓ।
ਸਾਹਿਬ ਤੇ ਕਹਿੰਦੇ ਨੇ, ਜਿੱਥੈ ਜਾਏ ਬਹੈ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ RAM ਰਾਜੇ, ਗੁਰ ਸਿੱਖੀ ਸੋ ਥਾਨ ਭਾਲਿਆ ਲੈ ਧੂੜ ਮੁਖ ਲਾਵਾ। ਜਿੱਥੇ ਵੀ ਚਰਨ ਪਏ ਕਹਿੰਦੇ ਉੱਥੋਂ ਦੀ ਧੂੜੀ ਵੀ ਲੈ ਲਓ, ਨਹੀਂ ਜੋੜਾ ਲੱਭਦਾ ਗੁਰਾਂ ਦਾ, ਫਿਰ ਵੀ ਮੁਕਤ ਹੋ, ਫਿਰ ਵੀ ਲਿਬਰੇਸ਼ਨ ਮਿਲੇਗੀ। ਤੇ ਕਲਗੀ ਕਿਉਂ ਨਾ ਮੱਥੇ ਨੂੰ ਲਾਉਂਦਾ ਰਾਜਾ ਰਣਜੀਤ ਸਿੰਘ। ਖੈਰ ਹਾਲਾਤ ਬਦਲਦੇ ਨੇ, ਸਮਾਂ ਬਦਲਦਾ ਹੈ। ਜਦੋਂ ਅਠਾਰਾਂ ਸੌ ਉਣੰਜਾ ਈਸਵੀ ਨੂੰ, ਉੱਨੀ ਸੌ ਛੇ ਬਿਕਰਮੀ ਸੰਮਤ ਨੂੰ ਖਾਲਸਾ ਅੰਪਾਇਰ ਦਾ ਅੰਤ ਹੁੰਦਾ ਹੈ, ਬ੍ਰਿਟਿਸ਼ ਅੰਪਾਇਰ ਦਾ ਰਾਜ ਹੁੰਦਾ ਹੈ, ਇਹ ਕਲਗੀ ਗੋਰਿਆਂ ਦੇ ਹੱਥ ਚੜ੍ਹ ਗਈ। ਉਹ ਫਿਰ ਇੰਗਲੈਂਡ ਲੈ ਗਏ। ਕਈ ਸਾਡੇ ਵਾਲੇ ਵਿਖਾਉਂਦੇ ਫਿਰਦੇ ਨੇ, ਆਹ ਕਲਗੀ ਹੈ, ਉਹ ਕਲਗੀ ਹੈ। ਮਹਾਰਾਜ ਹੀ ਜਾਣੇ ਵੀ ਕਿਹੜੀ ਕਲਗੀ ਹੈ ਕਿਹੜੀ ਨਹੀਂ, ਕਿਉਂਕਿ ਇੱਥੇ ਨਕਲ ਬੜੀ ਚੱਲਦੀ ਹੈ, ਮਾਡਲ ਬੜੇ ਤਿਆਰ ਹੋ ਜਾਂਦੇ ਨੇ, ਰੈਪਲੀਕਾ ਆਪਾਂ ਕਰ ਲੈਂਦੇ ਹਾਂ ਤਿਆਰ। ਖੈਰ ਇੱਦਾਂ ਮਹਾਰਾਜ ਕਲਗੀਆਂ ਵਾਲੇ ਪ੍ਰਚਲਿਤ ਹੋਏ ਬਚਪਨ ਤੋਂ ਹੀ।
ਥੋੜੀ ਜਿਹੀ ਉਮਰਾਂ ਵਧੇਰੇ ਹੋਈ, ਮਹਾਰਾਜ ਸੰਗਤਾਂ ਦੇ ਵਿੱਚ ਵਿਚਰਦੇ ਨੇ। ਇੱਕ ਗੱਲ ਪਟਨੇ ਦੀਆਂ ਸੰਗਤਾਂ ਵਿੱਚ ਆਮ ਪ੍ਰਚਲਿਤ ਹੋ ਗਈ ਵੀ ਗੁਰੂ ਤੇਗ ਬਹਾਦਰ ਸਾਹਿਬ ਦਾ ਸਾਹਿਬਜ਼ਾਦਾ ਸਾਧਾਰਨ ਮਨੁੱਖ ਨਹੀਂ ਹੈ, ਕਰਾਮਾਤੀ ਹੈ, ਅਜ਼ਮਤੀ ਹੈ। ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਗੁਰ ਸਮਰੱਥ ਅਪਾਰ ਗੁਰ ਵਡ ਭਾਗੀ ਦਰਸ਼ਨ ਹੋਏ, ਗੁਰ ਅਗੋਚਰ ਨਿਰਮਲਾ ਗੁਰ ਜੇਵਡ ਅਵਰ ਨਾ ਕੋਏ। ਉਹ ਆਮ ਹੈ ਹੀ ਨਹੀਂ। ਗੁਰੂ ਗ੍ਰੰਥ ਸਾਹਿਬ ਕਹਿੰਦੇ ਉਹ ਕਲਾਧਾਰੀ ਹੈ। ਆਪ ਨਾਰਾਇਣ ਕਲਾਧਾਰ ਜਗ ਮੈਂ ਪਰਵਰਿਓ। He got all the supernatural powers. ਤੋ ਕਰਾਮਾਤੀ ਹੈ। ਅੱਜ ਕੱਲ ਪ੍ਰਚਾਰਕਾਂ ਦਾ ਰੀੜ੍ਹ ਦੀ ਹੱਡੀ ਤੱਕ ਜ਼ੋਰ ਲੱਗਾ, ਨਹੀਂ ਜੀ ਕਰਾਮਾਤ ਨਹੀਂ ਹੁੰਦੀ। ਪੁੱਛਿਆ ਤੇ ਕਰੋ ਕਿੱਥੇ ਲਿਖਿਆ ਬਾਣੀ 'ਚ, ਕਿਧਰੇ ਨਹੀਂ ਮਿਲੇਗਾ। ਜੋਤੀ ਕਰਾਮਾਤ ਤੇ ਹੈ। ਖੇਲਦੇ ਪਏ ਨੇ ਕਿਧਰੇ ਸਾਥੀਆਂ ਨਾਲ, ਤੇ ਉਹ ਪੰਜ ਸੱਤ ਮਾਈਆਂ ਨੇ ਆ ਕੇ ਨਾ ਘੇਰਿਆ। ਤੇ ਘੇਰਿਆ ਇਸ ਲਈ ਹੈ ਵੀ ਇੱਕ ਮਾਈ ਦੇ ਘਰ ਔਲਾਦ ਨਹੀਂ ਹੈ, ਤੇ ਚਾਹੁੰਦੀਆਂ ਨੇ ਵੀ ਕਿਸੇ ਤਰ੍ਹਾਂ ਸਾਹਿਬਜ਼ਾਦਾ ਅਸੀਸ ਦੇ ਦਵੇ, ਗਲੂਏ ਮੁਬਾਰਕ ਚੋਂ ਬਚਨ ਪ੍ਰਗਟ ਕਰ ਦਵੇ ਤੇ ਮਾਈ ਦੀ ਕੁੱਖ ਹਰੀ ਹੋਵੇ, ਸੁੱਕੇ ਰੁੱਖ ਨੂੰ ਫਲ ਲੱਗ ਜਾਵੇ। ਫੁਸਲਾਇਆ, ਬਚਨ ਬਲਾਸ ਕੀਤੇ, ਪਰ ਗੁਰਦੇਵ ਦਾ ਸਰੀਰ ਬੱਚਿਆਂ ਵਾਲਾ ਹੈ, ਅੰਦਰ ਤੇ ਖੁਦ ਖੁਦਾ ਪ੍ਰਗਟ ਨੇ। ਜਦੋਂ ਨਾ ਫੁਸਲਾਏ ਗਏ ਤੇ ਉਹ ਬੀਬੀ ਨੇ ਇੱਕ ਨੇ ਸਿੱਧਾ ਆਖਿਆ, ਮਹਾਰਾਜ ਦੌਲਤਾਂ ਸ਼ੋਹਰਤਾਂ ਸਭ ਕੁਝ ਹੈ ਇਸ ਮਾਈ ਦੇ ਕੋਲ, ਇਸ ਪਰਿਵਾਰ ਦੇ ਕੋਲ, ਪਰ ਸਾਂਭਣ ਵਾਲਾ ਕੋਈ ਨਹੀਂ। ਤੁਸੀਂ ਬਚਨ ਕਰ ਦਿਓ, ਇਹਦੇ ਘਰ ਬੱਚਾ ਪੈਦਾ ਹੋਵੇ। ਤੇ ਖੇਲਦਿਆਂ ਖੇਲਦਿਆਂ ਕਲਗੀਧਰ ਪਾਤਸ਼ਾਹ ਕਹਿੰਦੇ ਇਹ ਤਾਂ ਇਹਦੇ ਕਰਮ ਨੇ, ਜੇ ਕਰਮਾਂ ਵਿੱਚ ਵਾਹਿਗੁਰੂ ਨੇ ਲਿਖਿਆ ਹੋਇਆ ਤੇ ਮਿਲ ਜਾਵੇਗਾ, ਜੇ ਨਹੀਂ ਲਿਖਿਆ ਤੇ ਨਹੀਂ ਮਿਲਣਾ। ਉਹ ਬੜੀਆਂ ਹੈਰਾਨ ਵੀ ਛੋਟਾ ਸਰੀਰ ਹੈ, ਕਾਇਆ ਹਲਕੀ ਹੈ, ਬਚਨ ਗਿਆਨੀਆਂ ਵਾਲੇ ਕਰਦੇ ਨੇ। ਭੱਟਾਂ ਨੇ ਇੱਕ ਗੱਲ ਕਹੀ, ਕਹਿੰਦੇ ਗੁਰੂ ਅਰਜਨ ਸਾਹਿਬ ਤੁਸੀਂ ਲੋਕਾਂ ਦੇ ਨਿਆਣਿਆਂ ਵਰਗੇ ਨਹੀਂ, ਜਿਹੜੀ ਗੁਰੂ ਨਾਨਕ ਦੀ ਜੋਤ ਹੈ ਨਾ, ਉਹਨੂੰ ਏਦਾਂ ਨਾ ਸਮਝਿਓ ਵੀ ਇਹ ਤੁਹਾਡੇ ਬੱਚਿਆਂ ਵਰਗੇ ਹੋਣਗੇ। ਸਾਡੇ ਬੱਚਿਆਂ ਨੂੰ ਸਕੂਲ ਜਾਣਾ ਪੈਂਦਾ ਹੈ, ਜੀਵਨ ਜਾਚ ਸਿੱਖਣੀ ਪੈਂਦੀ ਹੈ, ਰਹਿਣ ਸਹਿਣ ਦੀ ਅਕਲ ਸਿੱਖਣੀ ਪੈਂਦੀ ਹੈ, ਗੁਰੂ ਨੂੰ ਨਹੀਂ।
ਤੈਂ ਜਨਮਤ ਗੁਰਮਤ ਬ੍ਰਹਮ ਪਛਾਣਿਓ, ਕੱਲੇ ਜੋੜ ਕਰ ਸੁਜਸ ਵਿਖਾਣਿਓ। ਪ੍ਰਕਾਸ਼ ਤੋਂ ਹੀ ਸਮਝ ਵਾਲੇ ਹੋ ਤੁਸੀਂ, ਜਨਮ ਤੋਂ ਹੀ ਗਿਆਨੀ ਹੋ ਤੁਸੀਂ, ਤੋ ਤੁਹਾਨੂੰ ਪੜ੍ਹਨਾ ਲਿਖਣਾ ਸਿੱਖਣਾ ਪੈਂਦਾ ਨਹੀਂ, ਕਿਉਂਕਿ ਸਾਰੇ ਇਲਮ ਤੁਹਾਡੇ ਬਣਾਏ ਨੇ, ਸਾਰੇ ਇਲਮ ਤੁਹਾਡੇ ਪੈਦਾ ਕੀਤੇ ਨੇ, ਸਾਰੀਆਂ ਭਾਸ਼ਾਵਾਂ।
ਪ੍ਰਗਟ ਕਰਨ ਵਾਲੇ ਹੋ। ਚਲੋ ਬੀਬੀਆਂ ਨੇ ਸੋਚਿਆ ਵੀ ਇਦਾਂ ਨਹੀਂ ਇਹਨਾਂ ਮੰਨਣਾ। ਅਗਲੇ ਦਿਨ ਇਕੱਠੀਆਂ ਹੋ ਕੇ ਤੇ ਮਾਤਾ ਗੁਜਰੀ ਕੋਲ ਚਲੀਆਂ ਗਈਆਂ ਤੇ ਮਾਤਾ ਜੀ ਨੂੰ ਜਾ ਕੇ ਸੁੱਖ ਸ਼ਾਂਤੀ ਪੁੱਛੀ ਹੈ। ਨਮਸਕਾਰ ਕਰਕੇ ਕਹਿੰਦੀਆਂ, ਮਾਤਾ ਜੀ ਸਾਹਿਬਜ਼ਾਦਾ ਜੀ ਕਿੱਥੇ ਨੇ? ਮਾਤਾ ਜੀ ਕਹਿੰਦੇ ਬਾਹਰ ਖੇਡਣ ਗਏ ਨੇ। ਤੇ ਕਹਿੰਦੀਆਂ ਬੇਨਤੀ ਹੈ, ਆ ਮਾਈ ਦੇ ਘਰ ਔਲਾਦ ਨਹੀਂ ਹੈ, ਤੇ ਤੁਸੀਂ ਬੇਨਤੀ ਕਰੋ ਗੋਬਿੰਦ ਰਾਏ ਜੀ ਨੂੰ ਇੱਕ ਬਚਨ ਗਲੂਏ ਚੋਂ ਕਰ ਦੇਣ, ਇਹਦੀ ਪੀੜ੍ਹੀ ਚੱਲ ਪਵੇਗੀ। ਗੋਬਿੰਦ ਰਾਏ ਜੀ ਖੇਡਦੇ ਖੇਡਦੇ ਘਰ ਆ ਗਏ। ਸਾਹਿਬਜ਼ਾਦੇ ਨੂੰ ਮਾਤਾ ਜੀ ਨੇ ਗੋਦ ਵਿੱਚ ਲਿਆ, ਮੱਥਾ ਚੁੰਮਿਆ, ਪਿਆਰ ਕੀਤਾ। ਆਖਣ ਲੱਗੇ, ਲਾਲ ਜੀ ਸੰਗਤ ਇੱਕ ਕਾਮਨਾ ਲੈ ਕੇ ਆਈ ਹੈ, ਆ ਮਾਈਆਂ ਨੇ ਇਸ ਮਾਈ ਦੇ ਘਰ ਪੁੱਤਰ ਨਹੀਂ ਹੈ, ਬਚਨ ਕਰ ਦਿਓ। ਤੇ ਗੋਬਿੰਦ ਰਾਏ ਜੀ ਨੇ ਜਵਾਬ ਦਿੱਤਾ, ਮਾਤਾ ਜੀ ਇਦਾਂ ਕਿਵੇਂ ਬਚਨ ਕਰ ਦਈਏ, ਕਦੇ ਬਿਨਾਂ ਦਿੱਤਿਆਂ ਵੀ ਕੁਝ ਮਿਲਦਾ ਹੈ? ਉਹ ਸੋਚੀ ਪੈ ਗਏ ਸਾਰੇ ਵੀ ਕੀ ਚਾਹੁੰਦੇ ਨੇ। ਮਾਤਾ ਜੀ ਕਹਿੰਦੇ ਵੀ ਕੀ ਦੇਣ ਤੁਹਾਨੂੰ ਜੋ ਬਚਨ ਕਰੋਗੇ? ਕਹਿੰਦੇ ਗੁਰੂ ਘਰ ਕੁਝ ਨਾ ਕੁਝ ਤੇ ਦੇਣਾ ਹੀ ਪੈਂਦਾ ਹੈ, ਤੇ ਫਿਰ ਝੋਲੀਆਂ ਭਰੀਆਂ ਰਹਿੰਦੀਆਂ ਨੇ। ਸ਼ਰਧਾ ਦੇਣ ਜੋਗੇ ਹੋ, ਭਾਵਨਾ ਪੈਦਾ ਕਰ ਲਵੋ। ਬਾਣੀ ਚੋਂ ਦਸਵੰਧ ਕੱਢਣ ਜੋਗੇ ਹੋ, ਬਾਣੀ ਪੜ੍ਹ ਲਵੋ। ਮਾਇਆ ਚੋਂ ਦਸਵੰਧ ਕੱਢਣ ਵਾਲੇ ਹੋ, ਮਾਇਆ ਦਾ ਦਸਵੰਧ ਦੇ ਲਓ। ਦੇਣਾ ਤੇ ਕੁਝ ਨਾ ਕੁਝ ਪੈਂਦਾ ਹੀ ਹੈ। ਤੁਸੀਂ ਜਦੋਂ ਦੀਵਾਲੀ ਤੇ ਜਾਂ ਹੋਰ ਕਿਸੇ ਦਿਨ ਤਿਉਹਾਰ ਤੇ ਕਿਸੇ ਆਫੀਸਰ ਨੂੰ ਮਿਲਦੇ ਹੋ ਤੇ ਗਿਫਟ ਕਾਹਦੇ ਲਈ ਲੈ ਕੇ ਜਾਂਦੇ ਹੋ? ਸੌ ਲੋੜਾਂ ਨੇ ਸਾਡੀਆਂ, ਰਾਜਿਆਂ ਦੇ ਕੋਲ ਖਾਲੀ ਹੱਥ ਨਹੀਂ ਜਾਈਦਾ। ਮਹਾਰਾਜ ਕਹਿੰਦੇ ਮਾਤਾ ਜੀ ਇਹਨਾਂ ਕੋਲ ਬੇੜੀਆਂ ਬੜੀਆਂ ਨੇ, ਇੱਕ ਬੇੜੀ ਗੁਰੂ ਘਰ ਨੂੰ ਅਰਦਾਸਾ ਕਰਾ ਦੇਣ, ਅਸੀਂ ਸਾਥੀਆਂ ਨੂੰ ਲੈ ਕੇ ਸੈਰ ਕਰਿਆ ਕਰਾਂਗੇ। ਇੱਕ ਕਾਕਾ ਦੇ ਛੱਡੋ, ਪੰਜ ਬਖਸ਼ ਦਵਾਂਗੇ। ਤੇ ਡਾਕਟਰ ਵੀਰ ਸਿੰਘ ਹੁਣੀ ਲਿਖਦੇ ਨੇ, ਉਹ ਸੰਗਤ ਹੱਸ ਪਈ ਸਾਰੀ, ਮਾਈਆਂ ਹੱਸ ਪਈਆਂ। ਪਰ ਉਹ ਬੀਬੀ ਜਿਹੜੀ ਹੈ ਲੋੜਵੰਦ ਹੈ, ਉਹ ਨਹੀਂ ਹੱਸੀ। ਸਾਰੇ ਯਤਨ ਕਰਕੇ ਵੇਖੇ ਸਨ, ਕੁੱਖ ਹਰੀ ਮਾਂ ਕੋ ਜਾਣਾ ਕੀਤਾ, ਬੜੇ ਦਰ ਦਰ ਤੇ ਜਾ ਕੇ ਠੋਕਰਾਂ ਖਾਧੀਆਂ, ਨੱਕ ਰਗੜੇ, ਗੱਲ ਨਹੀਂ ਬਣੀ। ਕਈ ਆਖਣਗੇ ਜੀ ਫੈਮਿਲੀ ਪਲੈਨਿੰਗ ਤੇ ਬੰਦਾ ਕਰਦਾ ਹੈ, ਤੇ ਕਈ ਐਸੀਆਂ ਵੀ ਕੁੱਖਾਂ ਨੇ ਉਮਰਾਂ ਬੀਤ ਜਾਂਦੀ ਹੈ, ਕੋਈ ਪਲੈਨਿੰਗ ਕੰਮ ਨਹੀਂ ਆਉਂਦੀ, ਔਲਾਦ ਨਹੀਂ। ਭਾਵੇ ਤੇ ਪਲੈਨਿੰਗ ਕਰ ਸਕਦਾ ਹੈ ਤੂੰ, ਨਾ ਭਾਵੇ ਤੇ ਕੱਖ ਨਹੀਂ ਹੁੰਦਾ ਦੁਨੀਆ ਤੇ। ਉਹ ਮਾਈ ਨੇ ਘਰ ਜਾ ਕੇ ਘਰ ਵਾਲੇ ਨੂੰ ਦੱਸਿਆ।
ਵੀ ਗੋਬਿੰਦ ਰਾਏ ਜੀ ਇਦਾਂ ਕਹਿੰਦੇ ਸੀ। ਹੁਣ ਇੱਕ ਬਾਪ ਜਿਹਦੀ ਔਲਾਦ ਨਹੀਂ ਹੈ, ਜਿਹਨੂੰ ਲੱਗਦਾ ਹੈ ਦੌਲਤਾਂ ਸ਼ੋਹਰਤਾਂ ਮਿੱਟੀ ਹੋ ਜਾਣੀਆਂ ਨੇ, ਵੇਲ ਨਾ ਵਧੀ ਤੇ ਤਰਸਦਾ ਹੈ ਔਲਾਦ ਦੇ ਲਈ, ਉਹ ਫੁੱਲ ਵਾਂਗੂ ਖਿੜ ਗਿਆ ਬਚਨ ਸੁਣ ਕੇ। ਤੋ ਕਹਿੰਦਾ ਚੱਲ ਭਗਵਾਨ ਨੇ ਜੇ ਬੇੜੀ ਬਦਲੇ ਪੁੱਤਰ ਮਿਲਦਾ ਹੈ ਤੇ ਹੋਰ ਕੀ ਚਾਹੀਦਾ ਹੈ। ਸਾਰਿਆਂ ਨਾਲੋਂ ਵਧੀਆ ਬੇੜੀ ਚੰਗੀ ਲੱਕੜ ਦੀ, ਗੁਰੂ ਘਰ ਅਰਦਾਸਾ ਕਰਾ ਦਿੱਤੀ। ਮੈਂ ਬੇਨਤੀ ਕਰ ਦਵਾਂ, ਗੁਰਾਂ ਨੇ ਤੁਹਾਨੂੰ ਦੌਲਤਾਂ ਸ਼ੋਹਰਤਾਂ ਦਿੱਤੀਆਂ, ਹੱਥ ਪੈਰ ਪ੍ਰਫੁੱਲਤ ਦਿੱਤੇ ਨੇ, ਕਮਾਉਣ ਜੋਗੇ ਹੋ ਤੁਸੀਂ। ਉਹ ਲੰਗੇ ਲੂਲੇ ਵੀ ਬਣਾ ਕੇ ਪੈਦਾ ਕਰ ਸਕਦਾ ਹੈ, ਫਿਰ ਨਹੀਂ ਕਮਾਇਆ ਜਾਣਾ, ਫਿਰ ਡਿਸੇਬਿਲਟੀ ਲੈਣੀ ਪੈਂਦੀ ਹੈ ਸਰਕਾਰ ਤੋਂ, ਆਪ ਨਹੀਂ ਕਮਾ ਸਕੋਗੇ। ਤੋ ਕਹਿੰਦਾ ਜੇ ਤੈਨੂੰ ਨੌ ਹਿੱਸੇ ਛੱਡੇ ਨੇ ਤੇ ਦਸਵਾਂ ਗੁਰੂ ਘਰ ਦਿਆ ਕਰ, ਦਸਵੰਧ ਦਿਆ ਕਰ। ਇਹਦੇ ਨਾਲ ਦੇਗ ਵੀ ਚੱਲਦੀ ਹੈ ਤੇ ਦੇਗ ਛਕ ਕੇ ਫਿਰ ਖਾਲਸੇ ਦੀ ਤੇਗ ਵੀ ਚੱਲਦੀ ਹੈ। ਹੁਣ ਮਹਾਰਾਜ ਦਾ ਇਹ ਸਿੱਧਾ ਜਿਹਾ ਹੁਕਮ ਹੈ, ਸਤਿਗੁਰ ਦਿਓ ਪਰ ਦਸਵੰਧ ਦਿਆ ਕਰ, ਇਹਦੇ ਨਾਲ ਦੇਗ ਵੀ ਚੱਲਦੀ ਹੈ ਤੇ ਦੇਗ ਛਕ ਕੇ ਫਿਰ ਖਾਲਸੇ ਦੀ ਤੇਗ ਵੀ ਚੱਲਦੀ ਹੈ। ਹੁਣ ਮਹਾਰਾਜ ਦਾ ਇਹ ਸਿੱਧਾ ਜਿਹਾ ਹੁਕਮ ਹੈ, ਸਤਿਗੁਰ ਦਿਓ ਪ੍ਰਤੱਖ ਹਰ ਮੂਰਤ ਜੋ ਅੰਮ੍ਰਿਤ ਬਚਨ ਸੁਣਾਵੈ। ਗੁਰੂ ਅਕਾਲ ਸਰੂਪ ਹੈ, ਅੰਮ੍ਰਿਤਮਈ ਬੋਲ ਸੁਣਾਉਂਦਾ ਹੈ। ਤਿਸ ਗੁਰ ਕਉ ਸਾਦਨ ਭੋਜਨ ਪਾਟ ਪਟੰਬਰ ਬਹੁ ਬਿਧ ਸਤ ਕਰ ਮੁਖ ਸੰਚੋ, ਤਿਸ ਪੁੰਨ ਕੀ ਫਿਰ ਤੋਟ ਨਾ ਆਵੈ। ਗੁਰੂ ਦੇ ਦਰ ਤੇ ਚੜਾਵਾ ਚੜਾਓ, ਇਹ ਹੁਕਮ ਹੈ ਗੁਰਾਂ ਦਾ ਸਾਨੂੰ। ਬਸਤਰ ਚੜਾ ਦਿਓ, ਰੁਮਾਲੇ ਚੜਾ ਦਿਓ, ਰਸਤਾ ਲੈ ਆਓ, ਵਰਤ ਤੇ ਆਪਾਂ ਹੀ ਲੈਣਾ ਹੈ ਲੰਗਰ ਵਿੱਚ ਸਾਰਾ ਕੁਛ। ਨਾਨਕ ਭਾਗ ਭਲੇ ਤਿਸ ਜਨ ਕੇ ਜੋ ਹਰ ਚਰਣੀ ਚਿੱਤ ਲਾਵੇ। ਵੱਡੇ ਭਾਗ ਜਿਹੜਾ ਗੁਰੂ ਦੇ ਚਰਨਾਂ ਵਿੱਚ ਆ ਜਾਂਦਾ ਹੈ। ਚਲੋ ਚੜਾਵਾ ਚੜਾਤਾ ਕਿਸ਼ਤੀ। ਗੁਰਪ੍ਰਤਾਪ ਸੂਰਜ ਗ੍ਰੰਥ ਦੇ ਬੋਲ ਨੇ, ਬ੍ਰਿਜ ਭਾਸ਼ਾ ਅੰਦਰ ਕਵੀ ਰਾਜ ਸੰਤੋਖ ਸਿੰਘ ਲਿਖਦੇ ਨੇ, ਪੰਚ ਪ੍ਰਹਾਰ ਕਰੇ ਤਿਸ ਕੇ ਸਿਰ ਬਾਕ ਕਹੇ ਸਗਰੀ ਸੁਨਤੀ, ਏਕ ਦੋ ਤੀਨ ਰੋ ਚਾਰ ਸੌ ਪੰਚ ਹੈ ਹੋਵੇਂ ਗਹਿ ਪੂਤ ਖੁਸ਼ੀ ਤਿੰਤੀ। ਕਹਿੰਦੇ ਇੱਕ ਦਿਨ ਖੇਲਦਿਆਂ ਖੇਲਦਿਆਂ ਨਾ ਮਾਈ ਦੇ ਕੋਲ ਗਏ ਤੇ ਹੱਥ ਵਿੱਚ ਛੋਟੀ ਜਿਹੀ ਛਿਟੀ ਫੜੀ ਹੈ, ਛੋਟੀ ਜਿਵੇਂ ਬੱਚਿਆਂ ਫੜੀ ਹੁੰਦੀ ਹੈ। ਤੇ ਮਾਈ ਨੂੰ ਕਹਿੰਦੇ ਬਹਿ ਜਾ। ਸਿਰ ਵਿੱਚ ਨਾ ਪੋਲੀ ਪੋਲੀ ਪਟਕਣ ਲੱਗੇ, ਇੱਕ ਦੋ ਤਿੰਨ ਚਾਰ ਪੰਜ। ਤੇ ਮਾਈ ਪੁੱਛਦੀ ਗੋਬਿੰਦ ਰਾਏ ਜੀ ਇਹ ਕੀ ਕਰਦੇ ਹੋ? ਕਹਿੰਦੇ ਜਾ ਮਾਈ, ਤੇਰੇ ਤੇ ਨਦਰੇ ਨਿਆਮਤ ਹੋਈ, ਇੱਕ ਕਾਕਾ ਮੰਗਿਆ ਸੀ ਤੈਨੂੰ ਪੰਜ ਬਖਸ਼ ਦਿੱਤੇ।
ਉਸ ਮਾਈ ਦੇ ਘਰ ਪੰਜ ਬੱਚੇ ਪੈਦਾ ਹੋਏ। ਦੋ ਉਦਾਹਰਨਾਂ ਦਿੰਨਾ ਬਾਣੀ ਚੋਂ ਗੁਰੂ ਕੀ ਕਰ ਸਕਦਾ ਹੈ। ਇੱਕ ਹੈ ਦਸਮ ਬਾਣੀ ਦੀ, ਪ੍ਰਾਨ ਕੇ ਬਚਈਆ, ਦੂਧ ਪੂਤ ਕੇ ਦਿਵਈਆ, ਰੋਗ ਸੋਗ ਕੇ ਮਿਟਈਆ, ਕਿਦੋਂ ਮਾਨੀ ਮਹਾਮਾਨ ਹੋ।